ਫਿਰ ਕਹਿੰਦੇ ਨੇ ਟੋਡਰਮਲ ਘਰ ਆਇਆ। ਉਹਨੂੰ ਕਿਸੇ ਦੱਸਿਆ ਵੀ ਸਾਹਿਬਜ਼ਾਦੇ ਗ੍ਰਿਫਤਾਰ ਨੇ, ਮਾਂ ਜੀ ਗ੍ਰਿਫਤਾਰ ਨੇ। ਉਹ ਵਾਹੋ ਦਾਈ ਦੌੜਦਾ ਆਇਆ ਕਿ ਜਿੰਨਾ ਮਰਜ਼ੀ ਪੈਸਾ ਲੱਗੇ, ਜੋ ਮਰਜ਼ੀ ਲੱਗੇ, ਹਾਕਮ ਲਾਲਚੀ ਹੈ। ਜਦੋਂ ਕਹਿੰਦੇ ਭੀੜ 'ਚ ਅਗਾਂਹ ਲੰਘਿਆ, ਦੇਖੇ ਦੋਨੋਂ ਸਾਹਿਬਜ਼ਾਦੇ ਖੂਨ ਨਾਲ ਲੱਥ-ਪੱਥ ਸਨ। ਇਤਿਹਾਸ ਕਹਿੰਦਾ ਉਹ ਮਾਤਾ ਜੀ ਕੋਲ ਗਿਆ, ਭਾਵੇਂ ਕਹਿੰਦੇ ਕੋਈ ਸਿਪਾਹੀ ਗਿਆ, ਉਹ ਗਿਆ, ਉਹਨੇ ਮਾਤਾ ਜੀ ਨੂੰ ਪਹਿਲਾਂ ਮਿਲਿਆ ਹੋਇਆ, ਉਹਨੇ ਮਾਂ ਜੀ ਨੂੰ ਮੱਥਾ ਟੇਕਿਆ ਤੇ ਕਹਿੰਦਾ, ਮਾਤਾ ਜੀ, ਸਾਹਿਬਜ਼ਾਦੇ ਸ਼ਹੀਦ ਕਰ ਦਿੱਤੇ ਗਏ। ਇਤਿਹਾਸ ਕਹਿੰਦਾ ਵੀ ਮਾਤਾ ਜੀ ਵੈਸੇ ਪੁਰਾਣਾ ਦੀ ਕੋਈ ਅਭਿਆਸੀ ਵੀ ਸਨ, ਪਰ ਸਾਡੀ ਤਵਾਰੀਖ ਕਹਿੰਦੀ ਹੈ ਮਾਤਾ ਜੀ ਨੂੰ ਵੀ ਸ਼ਹੀਦ ਕੀਤਾ ਗਿਆ ਹੈ। ਹੁਣ ਸਾਹਿਬਜ਼ਾਦਿਆਂ ਦੇ ਸਰੀਰ, ਤੁਹਾਡੇ ਇੱਥੇ ਹੰਸਲਾ ਨਦੀ ਸੀ ਨਾ, ਹੰਸਲਾ ਨਦੀ, ਉਸ ਨਦੀ ਦੇ ਕਿਨਾਰੇ ਸੱਟੇ ਗਏ। ਇਸ ਕਰਕੇ ਕਿ ਸਾਰੀ ਰਾਤ ਸਰੀਰ ਬਾਹਰ ਰਹਿਣ, ਲੋਕਾਂ ਨੂੰ ਪਤਾ ਲੱਗ ਜਾਏ ਇਹਨੂੰ ਜੰਗਲੀ ਜਾਨਵਰ ਤੇ ਮਾਸਖੋਰੇ ਪੰਛੀ ਗੁਰੂ ਗੋਬਿੰਦ ਸਿੰਘ ਦੇ ਪੁੱਤਰਾਂ ਦਾ ਮਾਸ ਨੋਚ ਕੇ ਜਾਣ। ਮਾਤਾ ਜੀ ਉੱਤੇ ਉੱਥੇ ਸ਼ਹੀਦ ਹੋਏ ਬੁਰਜ 'ਚ, ਸਾਹਿਬਜ਼ਾਦਿਆਂ ਦੇ ਸਰੀਰ ਵੱਖਰੇ ਸਨ ਜੀ। ਟੋਡਰਮਲ ਪਰੇਸ਼ਾਨ ਬਹੁਤ ਹੋ ਗਿਆ। ਉਹ ਮੋਤੀ ਰਾਮ ਮਹਿਰਾ ਜੀ ਨੂੰ ਮਿਲਿਆ। ਕਿਹਾ ਜਾਂਦਾ ਫਿਰ ਉਹ ਵਜ਼ੀਰ ਖਾਨ ਨੂੰ ਮਿਲਦਾ ਹੈ। ਇੱਕ ਸਵਾਲ ਉੱਠਦਾ, ਉਹਦੇ ਬਾਗ ਸਨ, ਟੋਡਰਮਲ ਨੇ ਆਪਣੇ ਬਾਗਾਂ 'ਚ ਕਿਉਂ ਨਾ ਸਸਕਾਰ ਕਰ ਦਿੱਤਾ? ਉਹਨੇ ਇਜਾਜ਼ਤ ਮੰਗੀ, ਮੈਨੂੰ ਸਸਕਾਰ ਕਰਨ ਦਿੱਤਾ ਜਾਏ। ਵਜ਼ੀਰ ਖਾਨ ਨੇ ਕਿਹਾ, ਗੁਰੂ ਗੋਬਿੰਦ ਸਿੰਘ ਦੇ ਪੁੱਤਰਾਂ ਦਾ ਸਸਕਾਰ ਸਰਹੰਦ ਵਿੱਚ ਨਹੀਂ ਹੋ ਸਕਦਾ। ਉਹ ਸਰਹੰਦ ਵਿੱਚ ਸੀ। ਆ ਅੱਤੇ ਵਾਲੀ ਵੱਖਰਾ ਸੀ, ਪਿੰਡ ਵਾਲਿਆਂ ਪਤਾ ਹੋਣਾ, ਚੌਧਰੀ ਅੱਤੇ ਥਾਂ। ਉਹਨੇ ਕਿਹਾ ਨਹੀਂ ਹੋ ਸਕਦਾ। ਉਹਨੇ ਫਿਰ ਜ਼ੋਰ ਪਾਇਆ, ਸਿਫਾਰਸ਼ ਮੰਗ, ਮੈਂ ਸਸਕਾਰ ਕਰਨਾ ਚਾਹਨਾ, ਤੁਸੀਂ ਦੇਖੋ ਮਾਨਵਤਾ ਦੇ ਆਧਾਰ ਤੇ। ਉਹਨੇ ਕਿਹਾ ਜੇ ਤੂੰ ਕਰਨਾ ਹੈ ਪਹਿਲਾਂ ਨਿਸ਼ਾਨਦੇਹੀ ਕਰਕੇ ਆ, ਤੈਨੂੰ ਥਾਂ ਕਿੰਨੀ ਚਾਹੀਦੀ ਹੈ ਇੱਥੋਂ ਬਾਹਰ। ਫਿਰ ਕਿਹਾ ਜਾਂਦਾ ਉਹ ਚੌਧਰੀ ਅੱਤੇ ਕੋਲ ਆਇਆ, ਅੱਤੇ ਵਾਲੀ, ਉਹਨੇ ਆ ਕੇ ਇੱਥੇ ਜਿੱਥੇ ਤੁਸੀਂ ਬੈਠੇ ਹੋ ਗੁਰਮੁਖੋ, ਇੱਥੇ ਨਿਸ਼ਾਨ ਲਾ ਕੇ ਗਿਆ ਵੀ ਇੰਨੀ ਥਾਂ 'ਚ ਮੈਂ ਚਿਖਾ ਚਿਣ ਲਵਾਂਗਾ। ਇੱਥੇ ਨਿਸ਼ਾਨ ਲਾਇਆ। ਉਹਨੇ ਕਿਹਾ ਜਿੱਥੇ ਨਿਸ਼ਾਨ ਲਾ ਕੇ ਆਏ, ਸਾਰੀ ਧਰਤੀ ਸੋਨੇ ਦੀਆਂ ਮੋਹਰਾਂ ਨਾਲ ਤੈਨੂੰ ਖਰੀਦਣੀ ਪਏਗੀ। ਕਿੰਨੀਆਂ ਲੱਗ ਸਕਦੀਆਂ ਨੇ? ਇਤਿਹਾਸ ਕਹਿੰਦਾ ਜੋ ਕੁਝ ਉਹਦੇ ਘਰ ਸੀ ਟੋਡਰਮਲ ਦੇ, ਹੀਰੇ ਮੋਤੀ ਜੋ ਕੁਝ ਉਹਦੇ ਕੋਲ ਸੀ, ਇੱਕ ਟੋਡਰਮਲ, ਇੱਕ ਉਹਦਾ ਛੋਟਾ ਭਰਾ ਸੀ ਨਾਗਰਮਲ। ਟੋਡਰਮਲ ਦਾ ਭਰਾ ਸੀ ਨਾਗਰਮਲ। ਉਹ ਦੋਨੋਂ ਆਏ। ਉਹਨਾਂ ਕਿਹਾ ਹਾਂ। ਉਹ ਕਹਿੰਦੇ ਨੇ ਜਿਹੜਾ ਸੋਨਾ ਇਹ ਹੀਰੇ ਸਨ ਉਹ ਵੀ ਵੇਚ ਕੇ ਮੋਹਰਾਂ ਲੈ ਜਾਂਦੀਆਂ। ਇੱਥੇ ਵਜ਼ੀਰ ਖਾਂ ਆਇਆ ਜੀ। ਯਾਦ ਰੱਖਿਓ, ਭਾਵੇਂ ਥਾਂ ਅੱਤੇ ਵਾਲੇ ਦੀ ਹੈ, ਪਰ ਇਹ ਸੂਬਾ ਤੇ ਸਰਹੰਦ ਹੈ ਨਾ, ਪੈਸੇ ਉਹਨੇ ਲੈਣੇ ਨੇ। ਇੱਥੇ ਜਿੱਥੇ ਤੁਸੀਂ ਬੈਠੇ ਹੋ ਗੁਰਮੁਖੋ, ਇੱਥੇ ਉਹ ਮੂੜਾ ਡਾਹ ਕੇ ਬੈਠਾ ਸੀ, ਸੰਦਲੀ ਡਾਹ ਕੇ। ਚਲੋ ਅਸੀਂ ਕੁਰਸੀ ਅੱਜ ਕੱਲ੍ਹ ਕਹਿੰਦੇ ਹਾਂ, ਸ਼ਬਦ ਤਾਂ ਫਾਰਸੀ ਦਾ, ਸੰਦਲੀ ਦਾ ਅਰਥ ਕੁਰਸੀ। ਇੱਥੇ ਫਿਰ ਟੋਡਰਮਲ ਨੇ ਮੋਹਰਾਂ ਜੋੜਨੀਆਂ ਸ਼ੁਰੂ ਕਰ ਦਿੱਤੀਆਂ ਵਜ਼ੀਰ, ਪਰ ਸਰੀਰ ਨਹੀਂ ਆਏ, ਸਰੀਰ ਉੱਥੇ ਹੀ ਪਏ ਨੇ ਨਦੀ ਕੰਢੇ।
ਤੁਸੀਂ ਇੱਕ ਗੱਲ ਹਿਸਾਬ ਲਾ ਕੇ ਦੇਖੋ, ਉਹ ਸ਼ਰੀਰਾਂ ਕੋਲ ਜਾਣ ਨਹੀਂ ਦੇ ਰਹੇ। ਉੱਥੇ ਉਹਨੇ ਫਿਰ ਟੇਢੀਆਂ ਮੋਹਰਾਂ ਕਰਕੇ ਇੱਥੇ ਸਾਰੀ ਧਰਤੀ ਜਿੰਨੀ ਨਿਸ਼ਾਨਦੇਹੀ ਸੀ ਸਾਰੀ ਧਰਤੀ ਲਾਤੀ। ਉਦੋਂ ਬਾਅਦ ਸਾਰੀਆਂ ਮੋਹਰਾਂ ਇਕੱਠੀਆਂ ਥੈਲੇ 'ਚ ਪਾਈਆਂ, ਵਜ਼ੀਰ ਖਾਂ ਦੇ ਸਾਥੀ ਲੈ ਤੁਰੇ। ਇੱਥੇ ਫਿਰ ਇੱਕ ਸਿੱਖ ਸੀ ਭਾਈ ਜੋਧ ਸਿੰਘ, ਇਹ ਵੀ ਉਸ ਪਿੰਡ ਦਾ ਰਹਿਣ ਵਾਲਾ ਸੀ, ਅੱਲੋ ਰੱਖ ਅੱਲਾ। ਯਾਦ ਰੱਖਿਓ ਗੁਰੂ ਕੀ ਸਾਖੀਆਂ 'ਚ ਭਾਈ ਰਾਮਾ ਤੇ ਭਾਈ ਤਲੋਕਾ ਜੀ ਦਾ ਜਿਹੜਾ ਜ਼ਿਕਰ ਕੀਤਾ ਜਾਂਦਾ, ਪਰ ਜ਼ਿਆਦਾ ਉਹਨਾਂ ਦਾ ਜਿਹੜਾ ਜ਼ਿਕਰ ਹੈ ਚਮਕੌਰ ਦੀ ਗੜ੍ਹੀ ਦਾ ਹੈ। ਉੱਥੇ ਉਹ ਸੰਸਕਾਰ ਕਰਕੇ ਆਇਆ। ਬੀਬੀ ਸ਼ਰਨ ਕੌਰ ਤੋਂ ਬਾਅਦ ਉਹਨਾਂ ਸੰਸਕਾਰ ਕੀਤਾ। ਇੱਥੇ ਫਿਰ ਟੋਡਰਮਲ ਜਾਂਦਾ ਘਰ ਆਪਣੀ ਘਰਵਾਲੀ ਨੂੰ, ਉਧਰੋਂ ਮੋਤੀ ਰਾਮ ਮਹਿਰਾ ਦੀ ਮਾਂ ਤੇ ਉਹਦੀ ਪਤਨੀ, ਉਹਦੇ ਬੱਚੇ ਵੀ ਹੁੰਦੇ ਆ ਟੋਡਰਮਲ ਦੇ। ਉਹ ਫਿਰ ਸਤਿਗੁਰਾਂ ਦੀ ਮਾਤ ਜੀ ਨੂੰ ਤੇ ਸਾਹਿਬਜ਼ਾਦਿਆਂ ਦਾ ਸਰੀਰ ਇਕੱਠਾ ਕਰਦਾ ਹੈ। ਮਾਤਾ ਜੀ ਦਾ ਵੱਖਰਾ, ਉਹ ਵੱਖਰਾ। ਉਹ ਸਰੀਰ ਦਾ ਫਿਰ ਇਸ਼ਨਾਨ ਕਰਾਇਆ ਜਾਂਦਾ। ਮਾਤਾ ਜੀ ਦਾ ਇਸ਼ਨਾਨ ਟੋਡਰਮਲ ਦੀ ਘਰ ਵਾਲੀ ਨੇ ਤੇ ਮੋਤੀ ਰਾਮ ਮਹਿਰਾ ਦੀ ਮਾਂ ਨੇ ਕਰਾਇਆ ਸੀ। ਉਹਦੀ ਘਰ ਵਾਲੀ ਨੂੰ ਉਹਨਾਂ ਇਸ਼ਨਾਨ ਕਰਾਇਆ। ਸਾਹਿਬਜ਼ਾਦਿਆਂ ਦਾ ਇਸ਼ਨਾਨ ਭਾਈ ਟੋਡਰਮਲ ਜੀ, ਭਾਈ ਨਾਗਰਮਲ ਜੀ। ਇਹਦਾ ਮਤਲਬ ਜਿਹੜਾ ਬੰਦਾ ਗੁਰੂ ਤੇਗ ਬਹਾਦਰ ਸਾਹਿਬ ਨੂੰ ਮਿਲਿਆ ਉਹ ਬਾਣੀ ਵੀ ਪੜ੍ਹਦਾ ਹੈ। ਦੋਨਾਂ ਭਰਾਵਾਂ ਨੇ ਤੇ ਮੋਤੀ ਰਾਮ ਜੀ ਨਾਲ ਲੱਗੇ ਆ। ਮੈਂ ਸੋਚਣਾ ਕਿਵੇਂ ਖੂਨ ਉਹਨਾਂ ਸਾਫ਼ ਕੀਤਾ ਹੋਵੇਗਾ, ਕਿਹੋ ਜਿਹੇ ਜ਼ਖਮ ਲੱਗੇ ਹੋਣਗੇ, ਕਿਹੋ ਜਿਹੇ ਪਿੰਡਾਂ ਉੱਤੇ ਲੌਂਸਾਂ ਪਈਆਂ ਹੋਣਗੀਆਂ। ਉੱਥੇ ਫਿਰ ਜਿਹੜਾ ਵਿਮਾਨ ਤਿਆਰ ਕੀਤਾ ਗਿਆ ਇੱਕੋ ਕੀਤਾ ਗਿਆ। ਉਹਨੇ ਵੱਡਾ ਵਿਮਾਨ ਤਿਆਰ ਕੀਤਾ ਜੀ। ਇੱਥੇ ਆਪਣੇ ਸੇਵਾਦਾਰ ਕੋ ਨੌਕਰ ਕਿਉਂ, ਉਹਦੇ ਕੋਈ ਨੌਕਰ ਟੋਡਰਮਲ ਦਾ ਉਹਦੇ ਤੋਂ ਆਗਿਆ ਤੋਂ ਬਾਹਰ ਨਹੀਂ ਗਿਆ। ਉਹਨੇ ਫਿਰ ਕਿਹਾ ਪਤਾ ਕਰੋ ਇਹ ਪਾਤਸ਼ਾਹ ਦੇ ਪੁੱਤਰ ਨੇ, ਇਹਨਾਂ ਦਾ ਸੰਸਕਾਰ ਚੰਦਨ ਦੀਆਂ ਲੱਕੜਾਂ 'ਚ ਕਰਾਂਗਾ। ਇਹ ਮਾਂ ਹੈ ਗੁਰੂ ਗੋਬਿੰਦ ਸਿੰਘ ਜੀ ਦੀ। ਉੱਥੇ ਫਿਰ ਜੀ ਇੱਥੇ ਚੰਦਨ ਦੀਆਂ ਲੱਕੜਾਂ, ਇੱਕ ਮਟਕਾ ਉਹ ਮਿੱਟੀ ਦਾ ਘਿਓ ਦਾ ਭਰ ਕੇ ਲਿਆਇਆ ਸੀ ਸਮੱਗਰੀ। ਗੁਰਮੁਖੋ ਉੱਥੇ ਫਿਰ ਬਿਬਾਨ ਜਦੋਂ ਤਿਆਰ ਕੀਤਾ ਮਾਤਾ ਜੀ ਤੇ ਸਾਹਿਬਜ਼ਾਦੇ ਇੰਨੇ ਕੁ ਸਰੀਰ ਨੇ ਜੀ ਜਿਹੜੇ ਲੈ ਕੇ ਆਏ ਆ। ਸਰਹਿੰਦ ਕਿਉਂ ਭੜਕਾਈ ਸਾਰੇ ਬਾਬਾ ਬੰਦਾ ਸਿੰਘ ਬਹਾਦਰ ਨੇ? ਉਹਨਾਂ ਕਿਹਾ ਸੀ ਨਾ ਵੀ ਜ਼ੁਲਮ ਤਾਂ ਉਹਨੇ ਕਹਿੰਦਾ ਜ਼ੁਲਮ ਨਹੀਂ, ਇਹ ਵੇਖ ਕੇ ਚੁੱਪ ਕੀਤੇ ਰਹੇ, ਇਹਨਾਂ ਨੂੰ ਜੀਣ ਦਾ ਕੀ ਹੱਕ ਹੈ, ਇਹ ਇਹਨਾਂ 'ਚ ਕੋਈ ਬਾਹਰ ਨਾ ਨਿਕਲਿਆ। ਉੱਥੋਂ ਫਿਰ ਤੁਰਦੇ ਨੇ ਜੀ, ਸਤਨਾਮ ਵਾਹਿਗੁਰੂ ਕਹਿੰਦੇ, ਬਾਣੀ ਪੜ੍ਹਦੇ। ਜੋ ਮੈਨੂੰ ਪੂਰਾ ਯਕੀਨ ਹੈ ਵੀ ਉਹ ਗੁਰੂ ਨੂੰ ਪਿਆਰ ਕਰਨ ਵਾਲਾ ਜ਼ਰੂਰ ਬਾਣੀ ਪੜ੍ਹਦਾ ਹੈ। ਉਹ ਸਰੋਤ ਕਹਿੰਦਾ ਜੀ ਉਹ ਫਿਰ ਜੀ ਇੱਥੇ ਆਉਂਦੇ ਆ ਜਿੱਥੇ ਤੁਸੀਂ ਇਸ ਬੈਠੇ ਆ ਜੀ ਸਾਰੇ, ਆ ਚਾਦਰ ਵਿਛਾਈ ਹੋਈ ਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਇਸ ਸਰੂਪ ਦੇ ਥੱਲੇ।
ਇੱਥੇ ਫਿਰ ਉਹ ਚਿਖਾ ਚ ਹੁੰਦਾ ਹੈ ਆਪਣੇ ਹੱਥਾਂ ਨਾਲ, ਚਲੋ ਥੱਲੇ ਲੱਕੜ ਲੱਗ ਜਾਂਦੀ ਏ, ਫਿਰ ਉਹ ਮਾਤਾ ਜੀ ਨੂੰ ਵਿਚਕਾਰ ਪਾਉਂਦਾ ਇੱਥੇ, ਕਿਉਂਕਿ ਆਪਾਂ ਇੱਥੇ ਬੈਠੇ ਮੈਨੂੰ ਤੇ ਇੰਜ ਲੱਗਦਾ ਜਿਵੇਂ ਮਾਂ ਜੀ ਨੇ ਕਿਹਾ ਹੋਵੇ ਇਮੋਸ਼ਨਲੀ, ਤੁਸੀਂ ਮੇਰੇ ਕੋਲ ਬਹਿ ਕੇ ਸਿਫਤਾਂ ਕਰਿਆ ਕਰੋ। ਇੱਥੇ ਫਿਰ ਮਾਤਾ ਜੀ ਵਿੱਚ ਨੇ, ਸੱਜੇ ਪਾਸੇ ਬਾਬਾ ਫਤਿਹ ਸਿੰਘ ਜੀ ਨੇ, ਕਿਉਂਕਿ ਅਕਸਰ ਸੌਂਦਿਆਂ ਬਾਬਾ ਜੀ ਸੱਜੇ ਪਾਸੇ, ਦਾਦੀ ਦੇ ਸੱਜੇ ਪਾਸੇ ਪੈਂਦੇ ਸਨ, ਖੱਬੇ ਪਾਸੇ ਬਾਬਾ ਜ਼ੋਰਾਵਰ ਸਿੰਘ ਜੀ ਨੇ। ਟੋਡਰਮੱਲ ਨੇ ਫਿਰ ਕੀਮਤੀ ਦੁਸ਼ਾਲਾ ਉਹਦੀ ਘਰ ਵਾਲੀ ਲੈ ਕੇ ਆਈ, ਉਹ ਉੱਤੇ ਪਾਇਆ, ਉੱਤੇ ਚੰਦਨ ਦੀਆਂ ਲੱਕੜਾਂ ਚਿਣੀਆਂ ਉਹਨੇ, ਫਿਰ ਘਿਓ ਦਾ ਜਿਹੜਾ ਮੱਟ ਸੀ ਉਹ ਘਿਓ ਪਾਇਆ ਉੱਤੇ, ਜੋ ਸਮਗਰੀ ਜਲਨ ਜਲਣ ਵਾਸਤੇ ਨੂੰ ਪੂਜਾ ਨਾ ਨਾ ਲੈ ਕੇ ਤੁਰਿਓ, ਉਹ ਸਾਰੀ ਪਾ ਕੇ ਕਹਿੰਦੇ ਨੇ ਫਿਰ ਟੋਡਰਮੱਲ ਨੇ ਇਸ ਚਿਖਾ ਨੂੰ ਅਗਨ ਦਿਖਾਈ ਸੀ। ਟੋਡਰਮੱਲ ਇਹ ਜਦੋਂ ਚਿਖਾ ਪੂਰੀ ਲਾਂਬੂ ਲੱਗ ਗਏ, ਦੀਵਾਨ ਟੋਡਰਮੱਲ, ਨਾਗਰਮਲ, ਉਹਦਾ ਪਰਿਵਾਰ, ਮੋਤੀ ਰਾਮ ਮਹਿਰਾ, ਉਹਦਾ ਪਰਿਵਾਰ, ਜਿੱਥੇ ਤੁਸੀਂ ਬੈਠੇ ਹੋ, ਇੱਥੇ ਚਿਖਾ ਪਨ ਲੱਗ ਪਈ, ਉਹ ਪਿੱਛੇ ਖਲੋ ਕੇ ਗੁਰੂ ਗੁਰੂ ਜਪਣ ਲੱਗ ਪਏ। ਪਰ ਇਤਿਹਾਸ ਕਹਿੰਦਾ ਹੈ ਟੋਡਰਮੱਲ ਦਾ ਕੜ ਪਾਟ ਗਿਆ ਸੀ ਇੱਥੇ, ਉਹ ਬਹੁਤ ਰੋਇਆ। ਫਿਰ ਇਹਨੂੰ ਫਿਰ ਬੇਨਤੀ ਨੂੰ ਬੈਰਾਗ 'ਚ ਲੈ ਕੇ ਤੁਰਿਓ, ਉਹ ਸੱਚੀ ਮੁੱਚੀ ਅੰਦਰੋਂ ਪਿਘਲ ਤੁਰਿਆ। ਪਰ ਮੈਂ ਫਿਰ ਵੀ ਕਹਿੰਦਾ, ਸੱਚੇ ਪਾਤਸ਼ਾਹ, ਇਹ ਕੈਸੀ ਖੇਡ, ਜਿੱਦਣ ਇਹ ਇਹਨਾਂ ਦਾ ਜਨਮ ਹੋਇਆ ਸੀ ਉਦਣ ਕਿੰਨੀਆਂ ਖੁਸ਼ੀਆਂ ਮਨਾਈਆਂ ਸਿੱਖਾਂ ਨੇ, ਅੱਜ ਇਹਨਾਂ ਦਾ ਸੰਸਕਾਰ ਹੁੰਦਾ ਪਿਆ, ਗਿਣਤੀ ਦੇ ਚਾਰ ਪੰਜ ਸਰੀਰ ਨੇ। ਉਹਨੇ ਭਾਈ ਸਾਹਿਬ ਕਹਿ ਰਹੇ ਸਨ, ਗੁਰਮੁਖੋ, ਇੱਥੋਂ ਫਿਰ ਜਿੰਨੀ ਦੇਰ ਤੱਕ ਅਗਨ ਬਲਦੀ ਰਹੀ, ਟੋਡਰਮਲ ਮੋਤੀ ਰਾਮ ਪਿੱਛੇ ਰਹੇ। ਫਿਰ ਕੀ ਹੋਇਆ? ਕੋਈ ਪੰਦਰਾਂ ਕਹਿੰਦੇ ਨੇ, ਕੋਈ ਚੌਦਾਂ, ਪਰ ਮੈਂ ਤਰੀਕ ਨਹੀਂ ਲੈ ਰਿਹਾ ਇਸ ਕਰਕੇ। ਚਿਖਾ ਰਾਖ ਸਿਆਲ ਦੇ ਦਿਨ ਸਨ, ਠੰਡੀ ਹੋ ਗਈ। ਦੀਵਾਨ ਟੋਡਰਮਲ ਆਏ, ਉਹਨਾਂ ਨੇ ਫਿਰ ਇਸ ਵਿਭੂਤ ਨੂੰ ਇਕੱਠਿਆਂ ਕੀਤਾ। ਅਸਥੀਆਂ ਫਿਰ ਬੇਨਤੀ ਮਾਤਾ ਜੀ ਦੀਆਂ ਤੇ ਸਾਹਿਬਜ਼ਾਦਿਆਂ ਦੇ, ਛੋਟੇ ਛੋਟੇ ਸਾਹਿਬਜ਼ਾਦਿਆਂ ਤੇ ਅਸਥ ਪਛਾਣੀ ਜਾਣੇ ਸਨ, ਸੱਤ ਨੌ ਸਾਲ ਦੀ।